ਸਾਰਿਆਂ ਸੰਗਤਾਂ ਨੂੰ ਇਹ ਬੇਨਤੀ ਹੈ ਭਈ ਤਾੜੀ ਵੀ ਵਜਾਣੀ, ਕਿਉਂ ਸੰਗਤਾਂ ਵਿੱਚ ਮੇਰੇ ਦਰਬਾਰ 'ਚ ਬੈਠੀਆਂ। ਹਾਂਜੀ। ਤਾੜੀਆਂ, ਤਾੜੀਆਂ, ਤਾੜੀਆਂ ਵਜਾਓ। ਜਿਹੜੇ ਕਲਾਕਾਰ ਨਾ, ਇਹ ਤਾੜੀਆਂ ਨਹੀਂ ਵਜਾਉਂਦੇ। ਸਾਰੀ ਸੰਗਤਾਂ ਅੱਗੇ ਮੇਰੀ ਬੇਨਤੀ ਹੈ, ਅੱਜ ਦਾ ਦਿਨ ਬੜਾ ਭਾਗਾਂ ਭਰਿਆ ਹੈ। ਮੋਡਲ ਸਾਹਿਬ ਦੇ ਗਲ ਦੇ ਵਿੱਚ ਨੋਟਾਂ ਫੁੱਲਾਂ ਦੇ ਹਾਰ ਨੇ। ਜੈਕਾਰੇ ਬੋਲਣੇ ਬੜੇ ਪਿਆਰ ਦੇ ਨਾਲ। ਬੋਲ ਸੱਚੇ ਦਰਬਾਰ ਕੀ, ਦਰਬਾਰ ਕੀ। ਹਾਂ, ਇਸ ਤਰ੍ਹਾਂ ਕਰਕੇ ਕਿ ਜੇ ਕਲਾਕਾਰ ਜੈਕਾਰਾ ਨਹੀਂ ਬੁਲਾਇਆ ਤੇ ਕੀ ਫਾਇਦਾ? ਹਾਂਜੀ।
ਫੋਨ ਤੇ ਵੀਡੀਓ ਕਿੱਦਾਂ?
ਹੈਲੋ।
ਹਾਂਜੀ, ਸਾਡੇ ਮਹੰਤ ਗੁਰੂ ਜੀ ਕਿੱਧਰ ਨੇ? ਜਿਹੜੇ ਵੀ ਹੈਨ ਇੱਥੇ, ਜਲਦੀ ਜਲਦੀ ਪੰਡਾਲ 'ਚ ਪੁੱਜੋ। ਬਟਵਾਲ ਸਮਾਜ ਏਕਤਾ ਮੰਚ ਪੰਜਾਬ ਤੋਂ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਖੜੇ ਨੇ। 137, ਰਜਿਸਟਰ ਨੰਬਰ 137 ਤੇ
ਬੁਲਾਇਓ ਮਹੰਤ ਜਿਹੜੇ। ਇੱਕ ਮਿੰਟ।
ਹੈਲੋ।
ਤੋ ਵੀਡੀਓ ਬਣਾਈ।
ਤੇ ਲਓ,
ਵੀਡੀਓ।
ਮੈਂ ਬੇਨਤੀ ਕਰਨਾ, ਪੰਜਾਬ ਸਭ ਡਿਸਟ੍ਰਿਕਟਾਂ ਤੋਂ, ਪੰਜਾਬ ਦੀ ਹੱਸਦੇ ਵਸਦੇ ਪੰਜਾਬ ਵਿੱਚੋਂ ਬਟਵਾਲ ਸਮਾਜ ਮੰਚ ਏਕਤਾ ਔਰ ਏਕਤਾ ਮੰਚ ਰਜਿਸਟਰ ਨੰਬਰ 137 ਔਰ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਮੈਂ ਸਾਰਿਆਂ ਨੂੰ, ਪੂਰੇ ਪੰਜਾਬ ਦੇ ਉਹਨਾਂ ਨਾਲ ਮੈਂ ਬੇਨਤੀ ਕਰਾਂਗਾ ਕਿ ਗੁਰੂ ਜੀ ਚੜ੍ਹਦੀਆਂ ਕਲਾ 'ਚ ਰੱਖਣ, ਸੁੱਖ ਸ਼ਾਂਤੀ ਦਾ ਦਾਨ ਬਖਸ਼ਣ ਔਰ ਜਿਸ ਖਜ਼ਾਨੇ ਵਿੱਚੋਂ ਇਹ ਮਾਇਆ ਆਵਾ ਕਰਦੀ ਹੈ ਤੇ ਖਜ਼ਾਨੇ ਭਰਪੂਰ ਰੱਖਣ ਤੇ ਹੱਸਦਾ ਵਸਦਾ ਰਹੇ ਪੰਜਾਬ। ਬੋਲ ਜੈਕਾਰਾ ਗੁਰੂ ਗਿਆਨੀ ਜੀ ਮਹਾਰਾਜ ਕਾ।
ਬੋਲ ਸੱਚੇ ਦਰਬਾਰ ਕੀ ਜੈ।
बोल जयकारा गुरु जी ज्ञानी जी का।
बोल सच्चे दरबार की जय।
ਇਹ ਜਿਹੜੀਆਂ ਖਾਲੀ ਚੇਅਰਾਂ ਨਾ ਅੱਗੇ ਪੰਡਾਲ 'ਚ, इ'नेंगी ਫਿਲ ਅਪ ਕਰੋ। ਇਹ ਇਧਰ ਪਈਆਂ ਖਾਲੀ, ਇਹ ਦੇਖੋ ਅੱਗੇ। ਇਹ ਜਿਹੜੇ ਖੜੋਤੇ ਦੇ ਨੇ, ਇਹ ਪਲੀਜ਼ ਇੱਧਰ ਆਓ ਨਾ, ਇਹ ਕੁਰਸੀਆਂ ਪਰ ਬੈਠੋ।
Hello, hello, hello.
ਜਿੰਨੇ ਵੀ ਸੰਗਤ ਬੈਠੀ ਤੇ ਸਾਰਿਆਂ ਨੇ ਕਲੈਪਿੰਗ ਕਰਨੀ, ਤਾਲੀਆਂ ਕਰਨਾ, ਸਵਾਗਤ ਕਰਨਾ ਗੁਰੂ ਮਹਾਰਾਜ ਜੀ ਦਾ। ਕੀ ਜੈ। बोल जयकारा गुरु ज्ञानी जी महाराज का, बोल सांचे दरबार की
जय।
ਹੈਲੋ।
ਜੈਕਾਰਾ ਸ਼੍ਰੀ ਗੁਰੂ ਗਿਆਨੀ ਜੀ ਮਹਾਰਾਜ ਕਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਅੱਜ ਬੜੇ ਹੀ ਭਾਗਾਂ ਵਾਲਾ ਦਿਨ ਹੈ, ਸ਼੍ਰੀ ਗੁਰੂ ਗਿਆਨੀ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ। ਪੂਰੇ ਪੰਜਾਬ ਦੇ ਵਿੱਚ ਅਸੀਂ ਪਹਿਲੀ ਤਰੀਕ ਤੋਂ ਅੰਮ੍ਰਿਤਸਰ ਤੋਂ ਚੱਲੇ ਸੀ। ਸ਼੍ਰੀ ਗੁਰੂ ਗਿਆਨੀ ਜੀ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਪੰਜਾਬ ਦੇ ਵਿੱਚ ਨੌਵਾਂ ਜ਼ਿਲ੍ਹਿਆਂ ਦੇ ਵਿੱਚ, ਲੁਧਿਆਣਾ, ਬਟਾਲਾ, ਅੰਮ੍ਰਿਤਸਰ, ਬਠਿੰਡਾ, ਚੰਡੀਗੜ੍ਹ, ਮੋਹਾਲੀ, ਅਸੀਂ ਸਾਰੀਆਂ ਜਗ੍ਹਾ ਤੇ ਜੀ ਦਾ ਪ੍ਰਚਾਰ ਕਰ ਚੁੱਕੇ ਹਾਂ। ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਗ੍ਹਾ ਵੀ ਘੱਟ ਪੈਣੀ ਹੈ, ਜਿਸ ਲਈ ਪੰਜਾਬੀਆਂ ਨੇ ਇੱਥੇ ਆਣਾ ਜੀ, ਦਰਸ਼ਨ ਕਰਨ ਤੇ ਆਣਾ ਹੀ ਹੈ ਗੁਰੂ ਜੀ ਦੇ। ਔਰ ਸਾਨੂੰ ਬਹੁਤ ਹੀ ਵਧੀਆ ਲੱਗਿਆ, ਜਿਨ੍ਹਾਂ ਨੇ ਵੀ ਇੰਨਾ ਵਧੀਆ ਬੰਦੋਬਸਤ ਇੱਥੇ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਜੋ ਤਾੜੀਆਂ ਨਹੀਂ ਹੋਣੀਆਂ ਚਾਹੀਦੀਆਂ ਜੀ? ਔਰ ਸਾਡੇ ਸੰਤ ਜੀ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਆਪਾਂ ਅੱਗੇ ਵਧ ਰਹੇ ਹਾਂ ਔਰ ਅੱਗੇ ਵਧਦੇ ਰਵਾਂਗੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪੂਰਾ ਪੰਜਾਬ ਔਰ ਪੂਰੇ ਹਿੰਦੁਸਤਾਨ ਨੂੰ ਦੱਸਾਂਗੇ ਕਿ ਸਾਡੇ ਜਿਹੜੇ ਗੁਰੂ ਜੀ ਹੈਗੇ ਆ, ਸ਼੍ਰੀ ਗੁਰੂ ਗਿਆਨੀ ਜੀ ਮਹਾਰਾਜ ਜੀ ਬਟਵਾਲਾ ਦੇ ਗੁਰੂ ਹੈ।
ਔਰ ਅਸੀਂ ਸਾਡੇ ਜਿਹੜੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਹੈ, ਉਹਨਾਂ ਦੇ ਨਾਲ ਵੀ ਥੋੜ੍ਹਾ ਜਿਹਾ ਸੰਪਰਕ ਹੋਇਆ ਕਿ ਸ੍ਰੀ ਗੁਰੂ ਗਿਆਗੀ ਜੀ ਮਹਾਰਾਜ ਜੀ ਦੀ ਜਿਹੜੀ ਛੁੱਟੀ ਪੰਜਾਬ ਰਾਜ ਦੇ ਵਿੱਚ ਸਾਨੂੰ ਚਾਹੀਦੀ ਆ, ਉਹ ਵੀ ਅਸੀਂ ਉਪਰਾਲਾ ਕਰਾਂਗੇ। ਸੋ ਸਾਡੀ ਬਟਵਾਲ ਸਮਾਜ ਏਕਤਾ ਮੰਚ ਦੇ ਵੱਲੋਂ ਬਹੁਤ ਬਹੁਤ ਆਪਾਂ ਸ਼ੁਕਰੀਆ ਅਦਾ ਕਰਦੇ ਹਾਂ। ਔਰ ਅੱਜ ਦੇ ਬੜਾ ਹੀ ਵਧੀਆ ਦਿਹਾੜਾ ਜੋ ਕਿ ਸਾਡੇ ਗੁਰੂ ਜੀ ਦਾ ਜਨਮ ਦਿਨ ਹੈ। ਧੰਨ ਧੰਨ ਸ੍ਰੀ ਗੁਰੂ ਗਿਆਗੀ ਜੀ ਮਹਾਰਾਜ ਕੀ ਜੈ।
Hello, hello, hello.
ਔਰ ਸਾਡੇ ਫੌਜੀ ਸਾਹਿਬ ਦਾ ਜਿਹੜਾ ਭਜਨ ਪਹਿਲੇ ਚੱਲਿਆ ਸੀ ਇੱਕ, ਆਪਾਂ ਪੂਰੇ ਪੰਜਾਬ ਦੇ ਵਿੱਚ ਵਾਇਰਲ ਕੀਤਾ ਸੀ, ਚਾਹੇ ਕੋਈ ਵੀ ਕੌਮ ਹੈ, ਸਾਰਿਆਂ ਦੇ ਗਰੁੱਪਾਂ ਦੇ ਵਿੱਚ ਅਸੀਂ ਵਾਇਰਲ ਕੀਤਾ ਸੀ ਆਪਣੇ ਬਟਵਾਲ ਦਾ ਜਿਹੜਾ ਸਾਡੇ ਗੁਰੂ ਜੀ ਦਾ ਭਜਨ ਸੀ। ਹੁਣ ਫੇਰ ਇੱਕ ਨਵਾਂ ਭਜਨ ਆ ਰਿਹਾ ਤੇ ਉਹ ਵੀ ਅਸੀਂ ਪੂਰੇ ਪੰਜਾਬ ਔਰ ਪੂਰੇ ਹਿਮਾਚਲ ਦੇ ਵਿੱਚ ਉਹਨੂੰ ਵਾਇਰਲ ਕਰਾਂਗੇ, ਤਾਂ ਹੀ ਪਤਾ ਲੱਗੇਗਾ ਕਿ ਬਟਵਾਲ ਕੌਮ ਵੀ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਰਹਿੰਦੀ ਹੈ। ਕਈ ਵਾਰੀ ਅਸੀਂ ਕਿਸੇ ਜਗ੍ਹਾ ਤੇ ਕਹਿੰਦੇ ਆ ਤੇ ਆਪਾਂ ਬਟਵਾਲ ਕਹੀਏ ਤੇ ਉਹਨਾਂ ਨੂੰ ਸਮਝ ਨਹੀਂ ਲੱਗਦੀ, ਕਹਿੰਦੇ ਬਟਵਾਲ ਕੀ ਜੀ, ਕੁਛ ਹੋਰ ਕਹਿੰਦੇ ਆ। ਤੇ ਅਸੀਂ ਹੁਣ ਜਿਸਲੇ ਸਾਡਾ ਮਤਲਬ ਇੱਕ ਹਫ਼ਤੇ ਤੋਂ ਸਾਡੇ ਜਿਹੜੇ ਬੈਨਰ ਅੰਮ੍ਰਿਤਸਰ, ਬਠਿੰਡਾ, ਲੁਧਿਆਣਾ ਦੇ ਵਿੱਚ ਬੱਸ ਸਟੈਂਡ